ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਕੁਲਦੀਪ ਸਿੰਘ ਜੀ, ਕਲੇਰ, ਪੂਰੀ ਕਲੇਰ ਫੈਮਿਲੀ, ਸਾਡੇ ਐਮਸੀ ਮਨਜੀਤ ਕੌਰ ਜੀ, ਇਹਨਾਂ ਸਾਰਿਆਂ ਨੇ ਰਲ ਕੇ ਅੱਜ ਜੋ ਉਪਰਾਲਾ ਕੀਤਾ, ਇਹ ਪੂਰੇ ਸਮਾਜ ਨੂੰ ਇੱਕ ਸੇਧ ਦਿੰਦਾ ਹੈ ਕਿ ਸਾਨੂੰ ਵੱਡੇ ਸਾਹਿਬਜ਼ਾਦੇ ਨੂੰ ਯਾਦ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਪੁਰਖੇ ਨੇ, ਇਹੀ ਅਸਲੀ ਸਾਡੇ ਪੁਰਖੇ ਨੇ, ਸਾਡੇ ਅਸਲੀ ਹੀਰੋ ਇਹੀ ਨੇ। ਸਾਡੇ ਬੱਚਿਆਂ ਨੂੰ ਇਹਨਾਂ ਬਾਰੇ ਦੱਸਣਾ ਚਾਹੀਦਾ, ਇਹਨਾਂ ਸ਼ਹਾਦਤ ਬਾਰੇ ਦੱਸਣਾ ਚਾਹੀਦਾ, ਤਾਂ ਕਿ ਇਹ ਪੰਜਾਬ ਨਸ਼ਾ ਮੁਕਤ ਬਣ ਸਕੇ। ਇਹ ਪੰਜਾਬ ਟੀਕੇ ਵਾਲਾ ਪੰਜਾਬ ਨਹੀਂ, ਇਹ ਪੰਜਾਬ ਬਹਾਦਰੀ ਵਾਲਾ ਪੰਜਾਬ ਹੈ। ਇਹੋ ਜਿਹੇ ਸੂਰਮੇ ਇਸ ਪੰਜਾਬ ਦੀ ਧਰਤੀ ਤੇ ਜੰਮੇ ਆ, ਜਿਨ੍ਹਾਂ ਦੀ ਸੇਧ ਹਰ ਬੱਚੇ ਨੂੰ ਦੇਣੀ ਚਾਹੀਦੀ ਹੈ। ਇਹਨਾਂ ਦੀ ਇਤਿਹਾਸ ਹਰ ਬੱਚੇ ਬੱਚੇ ਨੂੰ ਦੱਸਣਾ ਚਾਹੀਦਾ, ਤਾਂ ਕਿ ਨਸ਼ਾ ਮੁਕਤ ਇਹ ਪੰਜਾਬ ਹੋ ਸਕੇ। ਅਸਲ ਸਾਡੇ ਹੀਰੋ ਇਹੀ ਨੇ। ਅਸੀਂ ਸਰਕਾਰਾਂ ਤੇ ਮੰਗ ਕਰਦੇ ਹਾਂ, ਇਹਨਾਂ ਦਾ ਇਤਿਹਾਸ ਹਰ ਸਕੂਲ ਦੀ ਕਿਤਾਬ 'ਚ ਦਿਖਾਉਣਾ ਚਾਹੀਦਾ, ਦੱਸਣਾ ਚਾਹੀਦਾ, ਤਾਂ ਕਿ ਇਹ ਪੰਜਾਬ ਨਸ਼ਾ ਮੁਕਤ ਪੰਜਾਬ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬੜਾ ਮਹੱਤਵਪੂਰਨ ਦਿਨ ਆ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਚਮਕੌਰ ਸਾਹਿਬ ਵਿਖੇ ਹੋਈ ਸੀ। ਇਹ ਦੁਨੀਆ ਦੀ ਬੜੀ ਅਸਾਵੀਂ ਜੰਗ ਸੀ, ਜਿਹਦੇ ਵਿੱਚ ਇੱਕ ਪਾਸੇ 40 ਸਿੰਘ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੇ ਇੱਕ ਪਾਸੇ ਮੁਗਲਾਂ ਦੀਆਂ ਲੱਖਾਂ ਫੌਜਾਂ ਨਾਲ ਮੁਕਾਬਲਾ ਸੀਗਾ। ਉਹਦੇ ਵਿੱਚ ਬੜੀ ਬਹਾਦਰੀ ਨਾਲ ਦੋਨੋਂ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ। ਅੱਜ ਇਸ ਸ਼ਹੀਦੀ ਦਿਵਸ ਮੌਕੇ ਸਰਦਾਰ ਕੁਲਦੀਪ ਸਿੰਘ ਨੇ ਸਮੇਤ ਪਰਿਵਾਰ ਮਿਲ ਕੇ ਜਿਹੜਾ ਇੱਥੇ ਸ਼ਹੀਦੀ ਦਿਵਸ ਦਾ ਸਮਾਗਮ ਕਰਵਾਇਆ, ਉਹਦੇ ਵਿੱਚ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਇਹੋ ਜਿਹਾ ਜਿਹੜਾ ਸਮਾਗਮ ਨੇ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ ਤੇ ਇਹਨਾਂ ਸ਼ਹੀਦਾਂ ਦਾ ਇਤਿਹਾਸ ਸਕੂਲਾਂ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਤੇ ਇਹਦੇ ਨਾਲ ਸਾਡਾ ਪੰਜਾਬ ਜਿਹੜਾ ਉਹ ਇੱਕ ਤਾਂ ਕੁਰਬਾਨੀ ਤੇ ਜਜ਼ਬੇ ਵਾਲਾ ਹੋਵੇਗਾ, ਦੂਸਰਾ ਨਸ਼ਾ ਮੁਕਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।